ਵੱਜ ਗਏ ਨੇ ਜੀ ਅੱਠ ਪੈਂਤੀ ਹੋ ਗਏ ਨੇ। ਅੱਜ ਲੇਟ ਆ ਦੁਕਾਨਦਾਰੀ, ਸੰਡੇ ਅੱਜ। ਅੱਜ ਆਰਾਮ ਨਾਲ ਸੰਡੇ ਨੂੰ ਚੱਲਦੇ ਹਾਂ ਆਪਾਂ ਦੁਕਾਨਦਾਰੀ ਤੇ। ਲਓ ਜੀ, ਹੋ ਗਿਆ ਹਾਜ਼ਰ ਡਿਊਟੀ ਤੇ, ਕਰਦੇ ਹਾਂ ਆਪਣੀ ਡਿਊਟੀ ਔਨ। ਸਮਾਨ ਸਾਰਾ ਰਾਤ ਨੂੰ ਅੰਦਰ ਕਰ ਦਈਏ ਡੇਲੀ ਦੀ ਤਰ੍ਹਾਂ। ਤੇ ਅੱਠ ਪੈਂਤੀ ਹੋਏ ਨੇ ਜੇ। ਅੱਜ ਆਪਾਂ ਜਾਣਾ ਭੋਗ ਤੇ, ਭਤੀਜੇ ਦੇ ਵਿਆਹ ਦੇ ਇੱਥੇ ਤਿਆਰੀ ਹੋ ਰਹੀ ਹੈ, ਅੱਜ ਇੱਥੇ ਭੋਗ ਆ। ਅੱਜ ਜਾਣਾ ਉੱਥੇ ਅਖੰਡ ਸਹਿਜ ਪਾਠ ਦੇ ਭੋਗ ਪੈਣੇ। ਆ ਗਿਆ ਜੀ ਬਿੰਦਰ ਵੀ ਪਹੁੰਚ ਗਿਆ। ਬਿੰਦਰ ਪਹੁੰਚ ਗਿਆ, ਤਿਆਰੀ ਹੈ। ਵੱਜ ਗਏ ਨੇ ਜੀ ਪੌਣੇ ਨੌ ਤੇ ਸਮਾਨ ਸੱਲਾ, ਬਠਿੰਡੇ ਵਾਲਿਆਂ ਦੀ ਬੋਲੀ, ਸਮਾਨ ਸੱਲਾ ਆਪਾਂ ਸਾਰਾ ਬਾਹਰ ਕਰਤਾ। ਮੌਸਮ ਅੱਜ ਠੀਕ ਆ, ਧੁੱਪ ਨਿਕਲੂ, ਵਧੀਆ ਵਧੀਆ ਮੌਸਮ ਅੱਜ। ਇੱਧਰ ਭੋਗ ਦੀਆਂ ਤਿਆਰੀਆਂ ਨੇ, ਟੈਂਟ ਲੱਗਿਆ, ਮਨੀ ਆ ਰਿਹਾ ਮੱਥਾ ਟੇਕ ਕੇ। ਆਪਾਂ ਵੀ ਚੱਲਦੇ ਆ ਹੋਰ ਦਸ ਪੰਦਰਾਂ ਮਿੰਟ ਨੂੰ ਵਿਆਹ ਵਾਲਿਆਂ ਦੇ ਘਰੇ। ਦਿਨ ਐਤਵਾਰ ਦੋ ਹਜ਼ਾਰ ਛੱਬੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਦੂਰ ਨੇੜੇ ਬੈਠੇ ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੇ ਡਿਊਟੀ ਤੇ ਆਪਣੀ ਤੇ ਹੋ ਗਿਆ ਔਨ, ਅੱਜ ਥੋੜਾ ਲੇਟ ਸੀਗੇ। ਚਾਚਾ ਵੀ ਫਿਰਦਾ ਗੇੜੇ ਕੱਢਦਾ। ਇਹ ਤਾਂ ਪੰਡਾ ਜੀ, ਮਾਮਾ ਜੀ ਵੀ ਆ ਰਹੇ ਨੇ। ਹਾਂਜੀ, ਬਰਾਤ ਚੜ੍ਹਨ ਲੱਗੀ ਅੱਜ ਬਿੱਟੇ ਦੇ ਮੁੰਡੇ ਦੀ। ਤੇ ਸਾਡੇ ਚੌਂਕ ਦੇ ਵਿੱਚ ਜਿੰਨੇ ਵਿਆਹ ਹੁੰਦੇ ਨੇ ਪਿੰਡ ਦੇ ਵਿੱਚ, ਸਾਰੀਆਂ ਬਰਾਤਾਂ ਇੱਥੋਂ ਹੀ ਚੜ੍ਹਦੀਆਂ ਨੇ, ਮੱਥਾ ਟੇਕ ਕੇ ਇੱਥੇ ਬਾਬੇ ਸ਼ਹੀਦਾਂ ਤੇ ਗੁਰਦੁਆਰਾ ਸਾਹਿਬ, ਸਾਰੀਆਂ ਬਰਾਤਾਂ ਇੱਥੋਂ ਹੀ ਚੜ੍ਹਦੀਆਂ ਨੇ ਸਾਡੇ। ਲੈ ਵੀ, ਗੁਰਦੀਪ ਵੀਰ ਵੀ ਚੱਲਿਆ ਦੁੱਧ ਲੈ ਕੇ, ਡੇਲੀ ਡਿਊਟੀ ਹੁੰਦੀ ਆ। ਜਾਂ ਘਰ ਜਾਂ ਘਰ ਦੇ ਉਹਦੇ ਜਾਂ ਆਪ ਉਹਦਾ ਡੇਲੀ ਡਿਊਟੀ ਆ। ਲੈ ਜਗਮਨ ਵੀ ਆ ਗਿਆ। ਹਾਂ, ਨਹੀਂ ਨਹੀਂ, ਬਿੱਟੇ ਦੇ ਮੁੰਡੇ ਵੀ ਆ।
ਇਹ ਆ ਸਾਡੇ ਪਿੰਡ ਦਾ ਮੇਨ ਚੌਂਕ। ਜਿੰਨੇ ਪਿੰਡ ਦੇ ਵਿਆਹ ਹੁੰਦੇ ਨੇ, ਸਭ ਬਰਾਤਾਂ ਇੱਥੋਂ ਹੀ ਚੜ੍ਹਦੀਆਂ ਨੇ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸਾਰੀਆਂ ਬਰਾਤਾਂ ਇੱਥੋਂ ਹੀ ਚੜ੍ਹਦੀਆਂ ਸਾਡੇ ਪਿੰਡੋਂ।
ਸਤਵੰਤ ਸਾਡਾ ਗੁਆਂਢੀ ਆ, ਇਹ ਵਿਆਹ ਦੇ।
ਅੱਛਾ, ਲੈ, ਲੁੱਟਣ ਵਾਲਾ ਕੋਈ ਨਹੀਂ ਹੈਗਾ ਅੱਜ, ਲੁੱਟਣ ਵਾਲਾ ਕੋਈ ਨਹੀਂ ਪਏ।
ਨਾ ਨਾ, ਤਾਂ ਲੁਟਾਈ ਨਹੀਂ।
ਹੁਣ ਪਹੁੰਚੇ ਹਾਂ ਭਤੀਜ ਦੇ ਵਿਆਹ ਦੇ ਵਿੱਚ। ਵਿਆਹ ਦੀਆਂ ਤਿਆਰੀਆਂ ਚੱਲਦੀਆਂ ਨੇ। ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ ਤੇ ਲੰਗਰ ਲਾਇਆ।
ਦੇ ਦੇ ਰਿੰਕੂ ਨੇ ਗੇੜੇ ਦੇ ਦੇ ਫਿਰ।
ਲੱਗਿਆ ਰਿੰਕੂ।
ਇਹ ਗੱਲ ਗਲਤ ਹੈ।
ਪਨੀਰ ਵਾਲੇ ਪਕੌੜੇ ਦੇ ਹਾਂ ਦਿਖਾ ਤਾ।
ਪਤਾ ਲੱਗ ਜਾਣਾ ਉਹਨਾਂ ਨੂੰ ਵੀ ਨਹੀਂ ਯਾਰ,
ਮੈਂ ਭਾਈ ਕੋਠੀ ਵਾਲਾ ਹੀ ਆ।
ਹਾਂ, ਨਹੀਂ ਨਹੀਂ, ਉਹ ਸਾਈਡ ਤੇ।
ਦੇ ਦੇ ਦੋ ਗੇੜੇ ਦੇ ਦੋ।
ਇਹਦੇ ਵੱਲ ਧਿਆਨ ਨਹੀਂ ਦੇਣਾ, ਇਹ ਦੁਨੀਆ ਤੇ ਸਾਰੇ ਪਾਸੇ ਹੀ ਚੱਲਦਾ ਪਿਆ।
ਹਾਂਜੀ।
ਲੈ ਅੱਜ ਨਹੀਂ ਆਉਂਦਾ ਇਹ, ਹੁਣ ਦੂਰੋਂ ਹੀ ਮੋੜਦਾ, ਦੇਖ ਲੈ ਸਾਨੂੰ ਹੈ ਨਹੀਂ।
ਗੁੱਸੇ ਹੋ ਗਿਆ ਉਹਦੇ ਨਾਲ, ਕਹਿੰਦਾ ਤੁਸੀਂ ਬੰਦੇ ਉੱਥੇ ਰੋਕੀ ਜਾਂਦੇ ਆ, ਅੰਦਰ ਨਹੀਂ ਭੇਜਦੇ।
ਹੁਣ ਇੱਧਰ ਘੁੰਮ ਗਿਆ ਹੈ।
ਹਾਂ।
ਸਾਰੇ ਪਾਸੇ ਘੁਮਾ ਦਾਂਗੇ।
ਯਾਰ ਆਪਣਾ ਕੈਮਰਾ ਬੰਦਾ ਹੈ ਤਾਂ ਹੈਗਾ ਆਪਣਾ ਯਾਰ ਪਰਸਨਲ।
ਪਰਸਨਲ ਰੱਖਿਆ ਹੋਇਆ।
ਨਾਲੇ ਬਾਬਾ ਦੂਜਾ ਲਗਾ ਪਿੰਡ।
ਗੁਰੂ ਵਾਹੇ ਵਾਹਿਗੁਰੂ। ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ ਨਾਮ ਸਤਨਾਮ ਸਤਨਾਮ ਜੀ। ਵਾਹਿਗੁਰੂ ਵਾਹਿ ਵਾਹਿਗੁਰੂ।
ਜਪੋ ਸਤਨਾਮ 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 ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਸਤਨਾਮ। ਲੋ ਜੀ, ਭੋਗ ਉਪਰੰਤ ਚੱਲਦੇ ਹਾਂ ਹੁਣ ਘਰਾਂ ਨੂੰ।
ਆਹ ਟੇਬਲ ਜੇ ਸਾਫ਼ ਕਰਾਉਣੇ ਆ, ਫਿਰ ਰੋਟੀ ਖਾਂਦੇ
ਹੂੰ ਹੂੰ।
ਸਾਫ਼।
ਬਣਾਈ ਨਹੀਂ ਹੈਗੀ। ਪ੍ਰੂਫ ਬਰਾਬ ਸਾਰੇ ਦੇਣੇ ਪੈਂਦੇ ਆ।
ਵਿਹਲੇ ਹੋ ਕੇ ਹੁਣ ਆਏ ਇੱਧਰ ਨੂੰ, ਚੱਲੀ ਡੋਲੀ ਤੇ ਹੁਣ ਆ ਰਿਹਾ ਇੱਧਰ ਨਗਰ ਕੀਰਤਨ, ਗੁਰੂ ਰਵਿਦਾਸ ਮਹਾਰਾਜ ਜੀ ਦੇ ਨਗਰ ਕੀਰਤਨ ਇੱਧਰ ਨੂੰ ਆਉਣਾ ਵਾ। ਹੁਣ ਉਹ ਆ ਰਿਹਾ ਇੱਧਰੋਂ। ਵਾਹਿਗੁਰੂ। ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਦਾ ਨਗਰ ਕੀਰਤਨ ਆ ਰਿਹਾ। ਕਿਹੜਾ?
ਸੋ ਬੇਨਤੀ ਆ ਗੱਤਕੇ ਵਾਲੇ ਅਖਾੜੇ ਵਾਲੇ ਵੀਰਾਂ ਨੂੰ ਕਿ ਗੁਰੂ ਮਹਾਰਾਜ ਦੀ ਕੋਈ ਗੱਲ ਨਹੀਂ, ਕੋਈ ਲਾ ਲਓ ਇੱਕ ਦੋ ਮਿੰਟ, ਕੋਈ ਗੱਲ ਨਹੀਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੀ ਛਤਰ ਛਾਇਆ ਦੇ ਵਿੱਚ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਜੋ ਸਵੇਰ ਤੋਂ ਨਗਰ ਕੀਰਤਨ ਆਰੰਭ ਹੁੰਦਾ ਹੋਇਆ, ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ, ਨਗਰ ਦੀ ਪਰਿਕਰਮਾ ਕਰਦਾ ਹੋਇਆ ਬਾਬੇ ਸ਼ਹੀਦਾਂ ਦੇ ਸਥਾਨ ਤੇ ਪਹੁੰਚਿਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ, ਪੰਜ ਪਿਆਰਿਆਂ ਦਾ ਧੰਨਵਾਦ, ਗੁਰੂ ਕੇ ਵਜ਼ੀਰ ਦਾ ਧੰਨਵਾਦ। ਤੇ ਨਾਲ ਹੀ ਧੰਨਵਾਦ ਕਰਦੇ ਆ ਇਸ ਪੜਾਅ ਦੇ ਪ੍ਰਬੰਧਕ ਵੀਰਾਂ ਦਾ, ਜੋ ਹਰ ਸਾਲ।
ਤੇ ਅੱਗੇ ਗੁਰੂ ਇਤਿਹਾਸ ਦੀ ਲੜੀ ਦੇ ਨਾਲ ਆਪ ਸਭ ਸੰਗਤ ਨੂੰ ਜੋੜਨਗੇ। ਸੰਗਤ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਭਾਈ, ਪਿਆਰ ਤੇ ਸਤਿਕਾਰ ਦੇ ਨਾਲ ਅੱਗੇ ਟਾਟ ਲੱਗੇ ਹੋਏ ਨੇ, ਦਰੀਆਂ ਲੱਗੀਆਂ ਹੋਈਆਂ ਨੇ, ਉਸ ਤੇ ਬੈਠਣ ਦੀ ਕਿਰਪਾਲਤਾ ਕਰੋ। ਗੱਡੀ ਮੋੜ ਕੇ ਇੱਥੇ ਲੈ ਆਓ, ਪਾਲਕੀ ਵਾਲੀ ਗੱਡੀ ਬੈਕ ਕਰਕੇ ਇੱਥੇ ਲਵਾ ਲਓ, ਇੱਧਰਲੇ ਪਾਸੇ ਲਵਾਓ, ਵਾਲੀ ਗੱਡੀ ਇੱਥੇ ਲਵਾ ਲਓ। ਸੰਗਤ ਨੂੰ ਬੇਨਤੀ ਹੈ ਭਾਈ, ਬੈਠਣ ਦੀ ਕਿਰਪਾਲਤਾ ਕਰੋ। ਸੋ ਪ੍ਰਬੰਧਕਾਂ ਨੂੰ ਵੀ ਬੇਨਤੀ ਹੈ ਭਾਈ, ਜੇ ਪੰਜ ਪਿਆਰਿਆਂ ਦਾ ਜੋ ਸਤਿਕਾਰ ਕਰਨਾ, ਮਾਣ ਕਰਨਾ, ਤਾਂ ਜ਼ਰੂਰ ਅੱਗੇ ਆ ਜਾਓ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਪੰਜ ਪਿਆਰਿਆਂ ਦਾ ਸਤਿਕਾਰ ਤੇ ਨਾਲ ਹੀ ਉਹਨਾਂ ਨੂੰ ਜੋ ਜਲ ਪਾਣੀ ਛਕਾਉਣਾ ਉਹ ਵੀ ਛਕਾਉਣ ਦੀ ਕਿਰਪਾਲਤਾ ਕਰੋ। ਸੋ ਅਗਲਾ ਪ੍ਰੋਗਰਾਮ ਗਿਆਨੀ ਜਗਜੀਤ ਸਿੰਘ ਜੀ ਤਿਆਰ।
ਉਹ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ।
ਪਰਮ ਸਨਮਾਨ ਤੇ ਸਤਿਕਾਰਯੋਗ।
ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਧਾਲੀਵਾਲ ਸਾਹਿਬ ਨੂੰ ਸਰੋਪਾ ਔਰ ਨਾਲ ਨਾਲ ਭਗਤ ਰਵਿਦਾਸ ਜੀ ਦਾ ਸਨਮਾਨ ਚਿੰਨ੍ਹ ਦੇ ਕੇ ਸਨਮਾਨ ਕੀਤਾ ਜਾ ਰਿਹਾ ਹੈ। ਬਸ਼ਾਰਾ ਸਾਹਿਬ ਇੱਕ ਤੋਂ ਅਨੇਕ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ। ਗੁਰਦੁਆਰਾ ਸਾਹਿਬ ਦੇ ਪ੍ਰੈਜ਼ੀਡੈਂਟ ਭਗਤ ਰਵਿਦਾਸ ਜੀ ਵਾਲੇ ਸੁਖਦੀਪ ਸਿੰਘ ਜੀ ਸੁੱਖਾ ਜੀ, ਉਹਨਾਂ ਵੱਲੋਂ ਮੇਰੇ ਸਾਥੀ ਜਗਵਿੰਦਰ ਸਿੰਘ ਪਵਾਲ ਜੋਨੀ ਜੀ ਨੂੰ ਸਪੈਸ਼ਲ ਤੌਰ ਤੇ ਸੌ ਰੁਪਇਆ ਪਿਆਰ ਭੇਜਿਆ ਗਿਆ। ਗੁਰੂ ਸਾਹਿਬ ਦੀ ਕਿਰਪਾ ਕਰਨੀ, ਦਇਆ ਕਰਨੀ, ਮਿਹਰ ਕਰਨੀ, ਚੜ੍ਹਦੀਆਂ ਕਲਾ, ਇੱਕ ਤੋਂ ਅਨੇਕ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ। ਗੱਲ ਇਹ ਆ ਵੀ ਅਖਾੜੇ ਵਿੱਚ ਮਾਣ ਉਹੀ ਪਾਉਂਦਾ ਜਿਹੜਾ ਵਧੀਆ ਪ੍ਰਦਰਸ਼ਨ ਕਰੂਗਾ। ਸਨਮਾਨ ਉਹਨੇ ਲੈਣਾ, ਮਾਣ ਉਹਨੂੰ ਮਿਲਣਾ ਹੈ। ਗੁਰੂ ਸਾਹਿਬ ਹਰ ਇੱਕ ਨੂੰ ਬਖਸ਼ੇ, ਸਾਰੇ ਚੰਗੇ ਨੇ।
ਫੜ ਆ ਫੜ।
ਅੰਦਰ ਅੰਦਰ ਜੱਗ ਨਾ ਪਵਾ ਬਿਜਲੀ ਓਏ।
ਪੌਣੇ ਛੇ ਜੀ। ਪਹਿਲਾਂ ਉਧਰ ਵਿਆਹ ਵਾਲਿਆਂ ਦੇ ਪ੍ਰੋਗਰਾਮ ਸੀਗਾ, ਪਾਠ ਦੇ ਭੋਗ ਪਾਏ ਸੀ ਅੱਜ, ਉਧਰੋਂ ਖਾ ਪੀ ਕੇ ਫਿਰ ਨਗਰ ਕੀਰਤਨ ਰਵਿਦਾਸ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਸੀਗਾ, ਨਗਰ ਕੀਰਤਨ ਸੀਗਾ, ਲੰਗਰ ਲਾਇਆ ਸੀ ਇੱਥੇ ਬਾਬੇ ਸ਼ਹੀਦਾਂ ਦੇ ਸਥਾਨ ਤੇ, ਤੇ ਉਹ ਹੁਣ ਸਮਾਪਤੀ ਹੋਈ ਆ ਲੰਗਰਾਂ ਦੀ। ਤੇ ਉੱਥੋਂ ਆ ਕੇ ਸਿੱਧਾ ਆਪਾਂ ਸਮਾਨ ਲਾਤਾ ਫਰਿੱਜ 'ਚ। ਵੱਜ ਗਏ ਸੀਗੇ ਪੌਣੇ ਛੇ। ਲਓ ਜੀ, ਸਮਾਨ ਆਪਾਂ ਇੱਥੇ ਲਾ। ਬਾਕੀ ਸਾਡਾ ਸਮਾਨ ਲੱਗਿਆ ਹੋਇਆ। ਠੰਡ ਦੇ ਨਾਲ ਕੰਮਕਾਰ ਵੀ ਥੋੜ੍ਹੇ ਠੰਡੇ ਹੀ ਹੋ ਜਾਂਦੇ ਆ। ਲਓ ਜੀ ਦੱਦੂ ਭਈਆ, ਤੇਜੀ ਵੀ ਆ ਗਿਆ, ਠੀਕ ਆ। ਹਾਂਜੀ ਠੀਕ ਹੈ ਜੀ, ਦਸ ਵੱਜਣ ਵਾਲੇ ਆ, ਪੰਜ ਕੁ ਮਿੰਟ ਰਹਿ ਗਏ ਨੇ ਸੱਤ। ਤੇ ਆਪਣਾ ਆਹ ਵੀਰ ਆ ਗਿਆ ਹੁਣ ਫੋਟੋ ਕਾਪੀਆਂ ਕਰਾਉਣ ਅੱਧੀ ਰਾਤ ਨੂੰ ਦਸ ਵਜੇ ਯਾਦ ਆਇਆ ਇਹਨੂੰ ਹੁਣ ਵੀ ਪ੍ਰੈਕਟੀਕਲ ਬਣਾਉਣ ਵਾਲੀ ਆ। ਹਾਂ, ਹੁਣ ਇਹਦੀ ਕਰਦੇ ਆ ਫੋਟੋ ਕਾਪੀਆਂ ਤੇ ਨਾਲੇ ਲਿਆਂਦੇ ਆ ਗਲਾਸ, ਕਾਫੀ ਕੱਪ, ਇਹ ਵੀ ਲਾਉਣੇ ਆ ਉੱਤੇ ਬਾਹਰ। ਲਓ ਜੀ, ਇਹ ਤਾਂ ਕੱਛੇ ਬਣਾਉਣ ਜੀ ਫਿਰਦਾ ਹੈ, ਕੱਛੇ ਬਣਾਉਣ ਜੀ ਫਿਰਦਾ। ਇੰਨੀ ਗਰਮੀ ਆ ਗਈ। ਅੱਛਾ, ਮੌਸਮ ਬਾਹਰ ਪੂਰਾ ਠੰਡ ਹੋ ਗਈ ਆ, ਸ਼ਾਂਤੀ ਹੋ ਗਈ ਆ ਸੰਡੇ ਕਰਕੇ ਅੱਜ।
ਬਾਈ ਵੀ ਹੁਣ ਆਇਆ ਪ੍ਰਿੰਟ ਕਰਾਉਣ, ਦਸ ਵੱਜ ਗਏ ਪੂਰੇ ਐਨ ਮੌਕੇ ਤੇ ਹੀ। ਦੇ ਵੀ ਕਮਾਂਡ ਦੇ ਪ੍ਰਿੰਟ ਦੀ ਫਟਾਫਟ, ਚੱਲੀਏ। ਬਸ ਵੱਜ ਗਏ ਨੇ ਦਸ, ਚੱਲੀਏ ਤਿਆਰੀ ਕਰੀਏ ਹੁਣ ਜਾਣ ਦੀ। ਕਿੰਨੇ ਰਹਿ ਗਏ ਤੇਰੇ?
ਨਿਕਲਦੀ ਨਹੀਂ।
ਇਹ ਕਿਸਮਤ ਚ ਇਹਦੀ ਲੱਗਦਾ ਨਹੀਂ ਮੈਨੂੰ।
ਠੀਕ ਹੈ ਬਾਈ, ਧੰਨਵਾਦ।
Welcome.
ਚਾਰ ਪਏ, ਚਾਰ ਪਏ।
ਬਾਈ ਵੀ ਆਇਆ ਪ੍ਰਿੰਟ ਕਰਾਉਣ ਦਸ ਵਜੇ।
ਔਖਾ ਨਹੀਂ ਕਰਦੇ, ਦੋ ਮਹੀਨੇ ਲੱਗੇ।
ਹਾਂ, ਕੱਢ ਦੇ। ਚਲੋ ਵੀ ਚਲੋ ਫਟਾਫਟ, ਦਸ ਪੂਰੇ ਵੱਜ ਗਏ ਨੇ। ਲਾ ਤੇ ਤਾਲੇ ਤੇ ਕਰ ਲਿਆ ਸਮਾਨ ਅੰਦਰੋਂ, ਕਰੀਏ ਫਰਿੱਜ ਵੀ ਅੰਦਰ। ਸ਼ਾਂਤੀ ਹੋ ਗਈ ਐਤਵਾਰ ਕਰਕੇ ਸਾਜਰੀ। ਚੱਲ ਵੀ ਚੱਲ, ਕਰ ਡਾਊਨ ਸ਼ਟਰ, ਚੱਲੀਏ। ਟਾਈਮ ਦਸ ਵੱਜ ਕੇ ਦਸ ਮਿੰਟ ਹੋ ਗਏ। ਤਾਂ ਨਹੀਂ ਚਾਬੀ ਲੈ ਲਾ ਤਾਂ। ਦਸ ਵੱਜ ਕੇ ਦਸ ਮਿੰਟ ਹੋ ਗਏ, ਲੇਟ ਆ ਦਸ ਮਿੰਟ। ਸਵੇਰੇ ਵੀ ਅੱਜ ਲੇਟ ਸੀਗੇ ਨਾ, ਰੱਤੀ ਨਾਲ ਲਗਾ। ਲਓ ਜੀ, ਘਰ ਦਾ ਸ਼ਟਰ ਡਾਊਨ, ਸ਼ਟਰ ਦੇ ਨਾਲ ਆਪਾਂ ਬਲੌਗ ਵੀ ਕਰਾਂਗੇ ਡਾਊਨ। ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤਾਂ ਜੋ ਅਸੀਂ ਹੋਰ ਵਧੀਆ ਬਲੌਗ ਬਣਾ ਸਕੀਏ, ਸਾਨੂੰ ਹੌਸਲਾ ਹੋਵੇ ਹੋਰ। ਗੁੱਡ ਨਾਈਟ, ਧੰਨਵਾਦ ਸਾਰਿਆਂ ਦਾ।